ਨਿੱਕੇ ਨਿੱਕੇ ਜਿਹੜੇ ਬੂਟਿਆਂ ਦੀ ਪਨੀਰੀ ਨੂੰ ਜਿਹੜੇ ਆ ਇਹ ਲਾਉਂਦੇ ਫਿਰਦੇ ਆ, ਇਹ ਪਾਣੀ ਲਾ ਰਹੇ ਆ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਿੰਦਰ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਸਵੇਰ ਦੀ ਸੈਰ ਦੇ ਹਿਸਾਬ ਨਾਲ ਚੱਲਿਆ, ਮੈਨੂੰ ਆਵਾਜ਼ ਤੇਰੀ ਸੁਣੀ। ਮੈਂ ਕਿਹਾ, ਹਾਂ, ਮੈਂ ਕਿਹਾ ਯਾਰ ਇੱਧਰ ਬਾਗਾਂ ਵਿੱਚ ਦੀ ਲੰਘ ਗਏ ਤੇ ਆਵਾਜ਼ ਜ਼ਰੂਰ ਕਵਰ ਕਰਕੇ ਆਈਏ।
ਧੰਨਵਾਦ ਜੀ।
ਤੇ ਸ਼ੁਕਰ ਆ ਜੇ ਹੱਸਦੇ ਰਹਿੰਦੇ ਆ, ਕੋਈ ਤਾਂ ਹੱਸਦਾ, ਮਜ਼ਦੂਰ ਹੀ ਹੱਸਦਾ ਵਾ ਅੱਜ ਦੇ ਸਮੇਂ ਦੇ ਵਿੱਚ, ਕਿਸਾਨ ਤਾਂ ਰੋਂਦਾ ਹੀ ਪਿਆ ਵਾ। ਪਤਾ ਨਹੀਂ ਕਿਉਂ ਇਹ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਣ ਦਾ। ਮੈਨੂੰ ਤਾਂ ਲੱਗਿਆ ਵੀ ਜ਼ਿੰਦਗੀ ਤੁਹਾਡੇ ਮਜ਼ਦੂਰਾਂ ਤੋਂ ਸਿੱਖਣੀ ਚਾਹੀਦੀ ਹੈ ਜਿਉਣੀ, ਕਿਵੇਂ ਜਿਉਣੀ ਆ। ਔਰ ਇਹ ਬੜਾ ਵਧੀਆ ਸੁਨੇਹਾ ਵਾ, ਸਵੇਰ ਦੀ ਸੈਰ ਵੀ ਆ ਔਰ ਸਵੇਰ ਦਾ ਕੰਮ ਵੀ ਆ ਬਾਈ ਦਾ, ਔਰ ਨਾਲ ਦੀ ਨਾਲ ਜਿਹੜਾ ਨਜ਼ਾਰਾ ਵਾਤਾਵਰਨ ਦੇ ਹਿਸਾਬ ਨਾਲ ਲੈ ਰਿਹਾ ਵਾ ਇਹ। ਇਹ ਕਿਸੇ ਕਿਸੇ ਦੇ ਹਿੱਸੇ ਹੀ ਆਉਂਦਾ ਗਾ ਕੇ। ਗਾਈਂ ਫਿਰ ਇੱਕ ਅੱਧੀ ਤੁਕ ਯਾਰ। ਬਿੰਦਰ, ਗਾਈਂ ਇੱਕ ਅੱਧੀ।
ਹਾਲੇ ਤੂੰ ਰੰਗ ਨੀ ਤੱਕਿਆ ਚੇਤਰ ਦੀਆਂ ਧੁੱਪਾਂ ਦਾ, ਤੈਨੂੰ ਵੀ ਮੋਹ ਆਊਗਾ ਤੂੜੀ ਦਿਆਂ ਕੁੱਪਾਂ ਦਾ। ਜਿੰਨਾ ਹੀ ਵੱਡਾ ਮੰਨਦੇ ਕੇਸਾਂ ਵਿੱਚ ਕੰਘੀਆਂ ਨੂੰ, ਸਾਫੇ ਵਿੱਚ ਬੰਨ੍ਹ ਕੇ ਰੱਖੀਏ ਜ਼ਿੰਦਗੀ ਦੀਆਂ ਤੰਗੀਆਂ ਨੂੰ। ਫਿਕਰਾਂ ਨੂੰ ਖਾਰਾ ਮੰਨ ਕੇ ਸ਼ਾਮੀਂ ਪੀ ਲੈਨੇ ਆਂ, ਜਦ ਮਰਜ਼ੀ ਦੇਖ ਲਈਂ ਆ ਕੇ ਹੱਸਦੇ ਹੀ ਰਹਿਨੇ ਆਂ। ਜਦ ਮਰਜ਼ੀ ਦੇਖ ਲਈਂ ਆ ਕੇ ਹੱਸਦੇ ਹੀ ਰਹਿਨੇ ਆਂ। ਬੋਲਾਂ ਦੇ ਪੱਕੇ ਕੁੜੀਏ, ਹਿੱਲਦੇ ਨਾ ਥਾਂ ਤੋਂ ਨੀ। ਯਾਰਾਂ ਨੂੰ ਵੱਜਣ ਹਾਕਾਂ ਪਿੰਡਾਂ ਦੇ ਨਾਂ ਤੋਂ ਨੀ। ਨਜ਼ਰਾਂ ਤੋਂ ਲਾਹ ਕੇ ਰੱਖੀਏ ਸਿਰ ਉੱਤੇ ਝੜਿਆਂ ਨੂੰ। ਬਾਹਾਂ ਦਾ ਜ਼ੋਰ ਰਕਾਨੇ ਪੁੱਛ ਲਈਂ ਕਦੇ ਕੜਿਆਂ ਨੂੰ। ਜਾਂ ਤਾਂ ਗਲ ਲੱਗ ਜਾਨੇ ਆਂ, ਜਾਂ ਫਿਰ ਗਲ ਪੈਨੇ ਆਂ। ਜਦ ਮਰਜ਼ੀ ਦੇਖ ਲਈਂ ਆ ਕੇ ਹੱਸਦੇ ਹੀ ਰਹਿਨੇ ਆਂ। ਜਦ ਮਰਜ਼ੀ ਦੇਖ ਲਈਂ ਆ ਕੇ ਹੱਸਦੇ ਹੀ ਰਹਿਨੇ ਆਂ। ਧੰਨਵਾਦ ਜੀ।
ਬਹੁਤ ਵਧੀਆ ਲੱਗਿਆ ਤੇ ਸਵੇਰ ਦਾ ਨਜ਼ਾਰਾ ਵੀ ਤੇ ਮਜ਼ਦੂਰ ਦੀ ਮਜ਼ਦੂਰੀ ਦਾ ਵੀ, ਔਰ ਜਿਹੜਾ ਆਨੰਦ ਤੁਸੀਂ ਲੈ ਰਹੇ ਆ ਗਾ ਕੇ, ਖੇਤੀ ਕਰਕੇ, ਇਹ ਵੀ ਵੱਖਰਾ ਹੀ ਆ। ਔਰ ਕਿਵੇਂ ਲੱਗ ਰਿਹਾ ਤੁਹਾਨੂੰ ਆਪਣੇ ਆਪ ਨੂੰ ਜ਼ਿੰਦਗੀ ਜਿਉਣ ਦਾ ਢੰਗ?
ਬਹੁਤ ਨਜ਼ਾਰਾ ਜੀ, ਬਹੁਤ ਨਜ਼ਾਰਾ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ? ਗਰੀਬੀ 'ਚ ਜ਼ਿਆਦਾ ਵਧੀਆ ਰਹਿੰਦਾ ਕਿ ਅਮੀਰੀ 'ਚ ਜਿਉਣਾ ਜ਼ਿਆਦਾ ਵਧੀਆ ਰਹਿੰਦਾ?
ਵਧੀਆ ਜੀ, ਆਪਦੀ ਮਿਹਨਤ ਕਰਨੀ ਚਾਹੀਦੀ ਆ, ਮਿਹਨਤ ਕਰਕੇ ਆਪਦਾ ਖੁਸ਼ ਰਹੋ, ਬਸ ਆਹੀ ਹੈ ਜੀ ਗੱਲ।
ਰੋਟੀ ਤੱਕ ਹੀ ਆ।
ਰੋਟੀ ਤੱਕ ਸੀਮਤ ਰਹੋ ਬਸ, ਜ਼ਿਆਦਾ ਇਹ ਸਭ ਕੁਝ ਇੱਥੇ ਰਹਿ ਜਾਣਾ ਜੀ।
ਰਾਤ ਨੂੰ ਹਰ ਬੰਦਾ ਮਰ ਕੇ ਪੈਂਦਾ ਵਾ ਤੇ ਸਵੇਰ ਨੂੰ ਕੁਦਰਤ ਨਾਲ ਹੀ ਜਿਹੜਾ ਉੱਠਦਾ ਵਾ। ਬਿਲਕੁਲ। ਤੇ ਉਹ ਵੀ ਉੱਠਦਾ ਵਾ ਜਿਹਦੇ ਗਾਂਹ ਵਾਲੇ ਲੇਖ ਚੰਗੇ ਆ ਜਾਂ ਸਵਾਸ ਮਿਲਿਆ ਜਾਂ ਸਤਿਗੁਰ ਦੀ ਕਿਰਪਾ ਵਾ, ਤੇ ਫਿਰ ਕਿਉਂ ਨਾ ਜਿਹੜੇ ਇੱਕਦਮ ਹੀ ਬੰਦੇ ਨੂੰ ਜ਼ਿੰਦਗੀ ਜਿਉਣ ਦਾ ਵਧੀਆ ਢੰਗ ਤਰੀਕਾ ਹੋਵੇ ਯਾਰ, ਠੀਕ ਆ, ਜੋ ਹੋਣਾ ਕੁਦਰਤ ਦੇ ਨਾਲ ਨਾਲ ਹੋਣਾ।
ਬਿਲਕੁਲ ਜੀ, ਹਾਂਜੀ, ਹਾਂਜੀ, ਬਿਲਕੁਲ ਜੀ।
ਹੱਕਾਂ ਲਈ ਲੜੋ। ਹੱਕਾਂ ਲਈ ਲੜੋ, ਹਨਾ?
ਬਸ ਆਪਦੇ ਜੀਵਨ ਆ ਜਿਹੜਾ ਆਪਦਾ ਖੁਸ਼ੀ ਖੁਸ਼ੀ ਜਿਹੜਾ ਹੈਗਾ ਕੱਢੋ, ਰੋਟੀ ਪਾਣੀ ਤੱਕ ਸੀਮਤ ਰਹੋ, ਬਾਕੀ ਸਭ ਕੁਝ ਪ੍ਰਮਾਤਮਾ ਆਪੇ ਆਟੋਮੈਟਿਕ ਚਲਾਈ ਜਾਂਦਾ ਹੈ।
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਧੰਨਵਾਦ ਜੀ, ਬਹੁਤ।
ਆ ਜਿਹੜਾ ਕੁਦਰਤੀ ਨਜ਼ਾਰਾ ਵਾ, ਆ ਵੱਖਰਾ, ਇਹ ਵੀ ਕਿਸੇ ਕਿਸੇ ਦੇ ਖੇਤਾਂ ਦੇ ਵਿੱਚ ਹੀ ਮਿਲਦਾ ਮਿੱਤਰੋ। ਇਹ ਅੱਜ ਜਿਹੜਾ ਵਾਤਾਵਰਨ ਪ੍ਰੇਮੀ ਇਹ ਸੁਨੇਹੇ ਨੂੰ ਵੀ ਲੈਣ ਔਰ ਜਿਹੜੇ ਖੇਤੀ ਕਰਦੇ ਆ ਕਿਸਾਨ ਭਰਾ, ਉਹ ਵੀ ਇਸ ਨੂੰ ਲੈਣ। ਯਾਰ, ਆਪਾਂ ਨਾਲ ਦੀ ਨਾਲ ਵਾਤਾਵਰਨ ਨੂੰ ਪ੍ਰੇਮ ਕਰੀਏ, ਕੁਦਰਤ ਨੂੰ ਪ੍ਰੇਮ ਕਰੀਏ।
ਜੀ ਐਸ ਗਿੱਲ ਸਾਹਿਬ ਜਿਹੜੇ ਐਕਸ ਰਿਟਾਇਰਮੈਂਟ ਆ, ਉਹਨਾਂ ਦਾ ਇਹ ਬਾਗ ਬਗੀਚਾ, ਦੱਸ ਦਿਓ ਮਾੜਾ ਜਿਹਾ।
ਹਾਂਜੀ, ਦੱਸਤਾ ਸੀਗਾ। ਗੁਲਜ਼ਾਰ ਸਿੰਘ ਜੀ ਜਿਹੜੇ ਅਮਰੀਕਾ ਦੇ ਵਿੱਚ ਆ, ਇੱਥੇ ਬਿਜਲੀ ਬੋਰਡ ਦੇ ਵਿੱਚ ਐਕਸਨ ਰਿਟਾਇਰ ਆ ਔਰ ਇੱਥੋਂ ਤੱਕ ਆ ਕਿ ਦੋ ਬੇਟੀਆਂ ਹੀ ਆ, ਬੇਟੀਆਂ ਵੀ ਅਮਰੀਕਾ ਦੇ ਵਿੱਚ ਡਾਕਟਰ ਆ ਤੇ ਬਹੁਤ ਵਧੀਆ ਉਹਨਾਂ ਦੀ ਸੋਚ ਆ ਗਾਂਹ ਵਧੂ ਇਸ ਪਰਿਵਾਰ ਦੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।